ਪਿਛਲੇ ਦਿਨੀ bathinda ਦੇ ਵਿੱਚ herion ਸਮੇਤ ਫੜੀ ਗਈ lady head constable Amandeepkaur ਦੇ ਮਾਮਲੇ ਦੇ ਵਿੱਚ ਹੁਣ ਨਵੇਂ ਖੁਲਾਸੇ ਸਾਹਮਣੇ ਆ ਰਹੇ ਨੇ।
ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਕੰਮ ਥੋੜਾ ਅਰਜੈਂਟ ਕਰਾ ਦੋਗੇ ਪਲੀਜ਼?
ਹਾਂਜੀ ਹਾਂਜੀ, ਬੈਠੋ ਪਲੀਜ਼। ਹਾਂਜੀ ਭਾਜੀ, ਹੋ ਜਾਊਗਾ ਤੁਹਾਡਾ ਕੰਮ।
Thank you sir. ਇਹ ਸਰ ਥੋੜੀ ਤੁਹਾਡੀ ਸੇਵਾ ਲਈ।
ਹਾਂਜੀ। ਇਹ ਕੀ ਹੈ ਵੀਰੇ?
ਇਹ ਤੁਹਾਡੇ ਲਈ ਹੈ ਸਰ, ਥੋੜਾ ਚਾਹ ਪਾਣੀ।
ਇਹ ਕੀ ਕਰ ਰਹੇ ਹੋ ਸਰ? ਤੁਹਾਨੂੰ ਨਹੀਂ ਪਤਾ ਰਿਸ਼ਵਤ ਦੇਣਾ ਜੁਰਮ ਹੈ?
ਕਿਉਂ ਮਜ਼ਾਕ ਕਰ ਰਹੇ ਹੋ ਸਰ? ਰਿਸ਼ਵਤ ਤੋਂ ਬਿਨਾਂ ਤਾਂ ਸਰਕਾਰੀ ਕੰਮ ਹੋਣੇ ਨਾਮੁਮਕਿਨ ਆ।
ਇਹ ਤੁਹਾਡਾ ਭੁਲੇਖਾ ਹੈ। ਮਾਨ ਸਰਕਾਰ ਦੇ ਰਾਜ 'ਚ ਹਰ ਕੰਮ ਮੁਮਕਿਨ ਹੈ।
ਮੈਂ ਸਮਝਿਆ ਨਹੀਂ ਸਰ।
ਇਹ ਸਮਝਣ ਲਈ ਤੁਹਾਨੂੰ ਮਾਨ ਸਰਕਾਰ ਦੀ ਐਂਟੀ ਕਰਪਸ਼ਨ ਪਾਲਿਸੀ ਨੂੰ ਜਾਣਨਾ ਪਏਗਾ।
ਬਈ ਉਹ ਦਿਨ ਗਏ ਜਦੋਂ ਸਰਕਾਰੀ ਦਫ਼ਤਰ ਚਾਹ ਪਾਣੀ ਲੈ ਕੇ ਕੰਮ ਕਰਦੇ ਸੀ।
ਨਾਲੇ ਜੇ ਕੋਈ ਸਰਕਾਰੀ ਮੁਲਾਜ਼ਮ ਤੁਹਾਡੇ ਤੋਂ ਰਿਸ਼ਵਤ ਮੰਗਦਾ ਹੈ ਤਾਂ ਤੁਸੀਂ ਉਹਦੀ ਰਿਕਾਰਡਿੰਗ ਕਰਕੇ ਐਂਟੀ ਕਰਪਸ਼ਨ ਨੰਬਰ ਤੇ ਭੇਜ ਸਕਦੇ ਹੋ। ਉਸ ਤੋਂ ਬਾਅਦ ਦੀ ਜ਼ਿੰਮੇਵਾਰੀ ਤਾਂ ਮਾਨ ਸਰਕਾਰ ਦੀ।
ਤੁਹਾਡਾ ਕੰਮ ਕਰਕੇ ਦੇਣਾ ਸਾਡਾ ਫਰਜ਼ ਹੈ ਸਰ।
ਤੇ ਅਸੀਂ ਆਪਣੇ ਫਰਜ਼ ਪੂਰੀ ਇਮਾਨਦਾਰੀ ਨਾਲ ਨਿਭਾਵਾਂਗੇ ਤੇ ਹਰ ਸਰਕਾਰੀ ਦਰਬਾਰ ਨੂੰ ਰਿਸ਼ਵਤ ਮੁਕਤ ਬਣਾਵਾਂਗੇ।
ਐਂਟੀ ਕਰਪਸ਼ਨ ਐਕਸ਼ਨ ਲਾਈਨ, ਜੇ ਤੁਹਾਡੇ ਤੋਂ ਕੋਈ ਰਿਸ਼ਵਤ ਮੰਗਦਾ ਹੈ ਜਾਂ ਤੁਹਾਨੂੰ ਕਹਿੰਦਾ ਕਿ ਕੰਮ ਤੇਰਾ ਮੈਂ ਤਾਂ ਕਰਾਉਂਗਾ, ਪਹਿਲਾਂ ਮੈਨੂੰ ਆਹ ਕਮਿਸ਼ਨ ਦੇ, ਤਾਂ ਉਹਨੂੰ ਮਨਾ ਨਾ ਕਰਿਓ। ਵੀਡੀਓ ਬਣਾ ਕੇ ਇਸ ਨੰਬਰ ਤੇ ਭੇਜ ਦਿਓ ਤੇ ਜਿਹੜਾ ਵੀ ਦੋਸ਼ੀ ਪਾਇਆ ਗਿਆ ਉਹ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
amandeepkaur ਦਾਅਵਾ ਇਹ ਵੀ ਕਰਦੀ ਹੈ ਕਿ ਉਸ ਨੂੰ ਝੂਠਾ ਫਸਾਇਆ ਗਿਆ ਹੈ, ਉਸ ਨੂੰ ਸਾਜ਼ਿਸ਼ ਦੇ ਤਹਿਤ ਫਸਾਇਆ ਗਿਆ ਹੈ। ਅਮਨਦੀਪ ਤੇ ਔਰਤ ਗੁਰਮੀਤ ਕੌਰ ਨੇ ਇਲਜ਼ਾਮ ਲਾਇਆ ਹੈ ਕਿ ਲਵ ਮੈਰਿਜ ਤੋਂ ਬਾਅਦ ਉਸਨੇ ਆਪਣੇ ਪਤੀ ਤੇ ਵੀ ਪਰਚਾ ਕਰਵਾ ਦਿੱਤਾ ਸੀ। ਪੁਲਿਸ ਦੀ ਟੀਮ ਨੇ ਉਸ ਦੀ bathinda ਦੇ ਵਿਰਾਟ ਗ੍ਰੀਨ ਸਥਿਤ ਕੋਠੀ ਨੰਬਰ 168 ਦੀ ਤਲਾਸ਼ੀ ਲਈ ਹੈ। ਪੁਲਿਸ ਨੇ ਇਸ ਕਾਰਵਾਈ ਨੂੰ ਗੁਪਤ ਰੱਖਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਇੱਥੋਂ ਕੁਝ ਵੀ ਗਲਤ ਨਹੀਂ ਮਿਲਿਆ। ਹਾਲਾਂਕਿ ਪੁਲਿਸ ਸੂਤਰਾਂ ਦਾ ਕਹਿਣਾ ਹੈ ਕਿ ਅੰਦਰੋਂ ਕੋਠੀ ਕਾਫੀ ਆਲੀਸ਼ਾਨ ਹੈ। ਅੰਦਰ ਮਹਿੰਗੀਆਂ ਕੁਰਸੀਆਂ, ਕੀਮਤੀ ਬੈੱਡ ਅਤੇ ਮਹਿੰਗੇ ਪਰਫਿਊਮ ਮਿਲੇ ਹਨ। ਹਾਲਾਂਕਿ ਇਹ ਗਿਫਟ ਕੀਤੇ ਗਏ ਹਨ ਜਾਂ herion ਦੀ ਕਮਾਈ ਨਾਲ ਖਰੀਦੇ ਗਏ ਹਨ, ਇਸ ਦੀ ਜਾਂਚ ਕੀਤੀ ਜਾ ਰਹੀ ਹੈ। bathinda ਦੇ ਡੀਐਸਪੀ ਹਰਵੰਸ ਸਿੰਘ ਨੇ ਦੱਸਿਆ ਕਿ ਇੱਕ ਦਿਨ ਦੀ ਰਿਮਾਂਡ ਤੇ amandeepkaur ਦੀ ਜਾਇਦਾਦ ਅਤੇ ਗੱਡੀਆਂ ਬਾਰੇ ਪਤਾ ਲੱਗਾ ਹੈ, ਇਸ ਲਈ ਹੋਰ ਜਾਣਕਾਰੀ ਇਕੱਠੀ ਕਰਨ ਦੇ ਲਈ ਰਿਮਾਂਡ ਵਧਾਇਆ ਗਿਆ ਹੈ। ਇਸ ਦੀਆਂ ਸਾਰੀਆਂ ਜਾਇਦਾਦਾਂ ਦੀ ਜਾਂਚ ਦੇ ਲਈ ਸੰਬੰਧਿਤ ਵਿਭਾਗਾਂ ਦੇ ਅਧਿਕਾਰੀਆਂ ਨੂੰ ਲਿਖਿਆ ਗਿਆ ਹੈ ਤਾਂ ਜੋ ਪਤਾ ਲੱਗ ਸਕੇ ਕਿ ਨਿਰਮਾਣ ਕਾਨੂੰਨੀ ਹੈ ਜਾਂ ਨਹੀਂ। ਦੂਜਾ ਇਹ ਵੀ ਪਤਾ ਲਗਾਇਆ ਜਾ ਰਿਹਾ ਹੈ ਕਿ ਜਾਇਦਾਦਾਂ ਕਿਸ ਦੇ ਨਾਮ ਤੇ ਰਜਿਸਟਰਡ ਹਨ। ਹਾਲੇ ਇਹ ਵੀ ਪਤਾ ਨਹੀਂ ਲੱਗ ਸਕਿਆ ਕਿ ਬਰਾੜ ਗ੍ਰੀਨ ਦੀ ਕੋਠੀ amandeepkaur ਦੇ ਨਾਂ ਤੇ ਹੈ ਜਾਂ ਕਿਸੇ ਹੋਰ ਦੇ। ਇਸ ਤਰ੍ਹਾਂ ਗੱਡੀਆਂ ਦੀ ਰਜਿਸਟ੍ਰੇਸ਼ਨ ਦਾ ਪਤਾ ਲਗਾਉਣ ਦੇ ਲਈ ਆਰਟੀਓ ਨੂੰ ਲਿਖਿਆ ਗਿਆ ਹੈ ਤੇ ਇਹਨਾਂ ਦੀ ਡਿਟੇਲ ਕੱਢੀ ਜਾ ਰਹੀ ਹੈ। ਜਾਇਦਾਦਾਂ ਦੇ ਬੁਲਡੋਜ਼ਰ ਚਲਾਉਣ ਦੇ ਸਵਾਲ ਦੇ ਉੱਤੇ ਡੀਐਸਪੀ ਨੇ ਕਿਹਾ ਕਿ ਕਾਨੂੰਨ ਦੇ ਮੁਤਾਬਕ ਜੋ ਵੀ ਕਾਰਵਾਈ ਬਣੇਗੀ ਉਹ ਕੀਤੀ ਜ਼ਰੂਰ ਜਾਵੇਗੀ। 2 ਅਪ੍ਰੈਲ ਨੂੰ amandeepkaur ਤੇ FIR ਦਰਜ ਹੋਈ ਹੈ। ਇਸ ਵਿੱਚ ਲਿਖਿਆ ਗਿਆ ਹੈ ਕਿ ਪੁਲਿਸ ਨੇ bathinda ਦੇ ਲਾਡਲੀ ਧੀ ਚੌਂਕ ਦੇ ਵਿੱਚ ਨਾਕਾ ਲਗਾਇਆ ਹੋਇਆ ਸੀ। ਇਸ ਦੌਰਾਨ ਕਾਲੀ thar ਆ ਕੇ ਨਾਕੇ ਤੋਂ 50 ਮੀਟਰ ਪਿੱਛੇ ਰੁਕ ਗਈ ਹੈ ਤੇ ਇਸ ਦੇ ਅਗਲੇ ਸ਼ੀਸ਼ੇ ਤੇ punjab ਪੁਲਿਸ ਦਾ ਸਟਿੱਕਰ ਲੱਗਾ ਹੋਇਆ ਸੀ।
ਕਾਰ ਰੁਕਦੇ ਹੀ ਇਸ ਵਿੱਚੋਂ ਇੱਕ ਔਰਤ ਉੱਤਰ ਕੇ ਪਿੱਛੇ ਵੱਲ ਭੱਜਣ ਲੱਗੀ ਤੇ ਸ਼ੱਕ ਹੋਣ ਤੇ ਪੁਲਿਸ ਦੀ ਮਹਿਲਾ ਹੌਲਦਾਰ ਵੀਰਪਾਲ ਕੌਰ ਨੇ ਪਿੱਛਾ ਕਰਕੇ ਉਸ ਨੂੰ ਫੜ ਲਿਆ। ਇਸ ਤੋਂ ਬਾਅਦ ਉਸ ਨੂੰ ਐਂਟੀ ਨਾਰਕੋਟਿਕਸ ਟਾਸਕ ਫੋਰਸ ANTF ਦੇ ਸਾਹਮਣੇ ਪੇਸ਼ ਕੀਤਾ ਗਿਆ ਤਾਂ ਉਸ ਨੇ ਆਪਣਾ ਨਾਂ amandeepkaur ਦੱਸਿਆ। ਉਸ ਨੇ ਕਿਹਾ ਕਿ ਉਸ ਦੀ ਵੱਡੇ ਅਧਿਕਾਰੀਆਂ ਨਾਲ ਜਾਣ ਪਹਿਚਾਣ ਹੈ ਤੇ ਉਸ ਨੇ ਮੌਕੇ ਤੇ ਮੋਬਾਈਲ ਤੋਂ ਨੰਬਰ ਡਾਇਲ ਕੀਤਾ, ਪਰ ਪੁਲਿਸ ਅਧਿਕਾਰੀਆਂ ਨੇ ਗੱਲ ਨਹੀਂ ਸੁਣੀ ਅਤੇ ਗੱਡੀ ਦੀ ਤਲਾਸ਼ੀ ਦੇਣ ਦੇ ਲਈ ਕਿਹਾ। ਕਾਫੀ ਦੇਰ ਤੱਕ amandeepkaur ਨੇ ਹੰਗਾਮਾ ਕੀਤਾ ਤੇ anti narcotics task force ANTF ਦੀ ਟੀਮ ਜਿਵੇਂ ਹੀ ਕਾਲੀ Thar PB 05 AQ 7720 ਦਾ ਦਰਵਾਜ਼ਾ ਖੋਲ੍ਹਦੀ ਹੈ ਤਾਂ ਸਾਹਮਣੇ ਗੇਅਰ ਬਾਕਸ ਦੇ ਨਾਲ ਟਰਾਂਸਪੇਰੈਂਟ ਲਿਫਾਫੇ ਦੇ ਵਿੱਚ ਹੈਰੋਇਨ ਮਿਲਦੀ ਹੈ। ਪੁਲਿਸ ਦਾ ਕਹਿਣਾ ਹੈ ਕਿ ਹੈਰੋਇਨ ਦਾ ਇਲੈਕਟ੍ਰਿਕ ਕੰਡੇ ਤੇ ਵਜ਼ਨ ਕੀਤਾ ਗਿਆ ਤਾਂ ਇਹ 17.71 ਗ੍ਰਾਮ ਸੀ। ਇਸ ਤੋਂ ਬਾਅਦ ਇਸ ਦੇ ਸੈਂਪਲ ਲੈਬ ਭੇਜ ਦਿੱਤੇ ਗਏ ਤੇ amandeepkaur ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਸੀ। punjab ਪੁਲਿਸ ਦੀ ਮਹਿਲਾ ਕਾਂਸਟੇਬਲ amandeepkaur ਤੋਂ ਹੈਰੋਇਨ ਫੜਨ ਦੇ ਮਾਮਲੇ ਦੇ ਵਿੱਚ ਪ੍ਰਾਈਵੇਟ ਗਵਾਹ ਬਣਨ ਦੇ ਲਈ ਪੁਲਿਸ ਨੇ ਕਈ ਲੋਕਾਂ ਨੂੰ ਕਿਹਾ, ਪਰ ਉਹਨਾਂ ਵਿੱਚੋਂ ਕੋਈ ਵੀ ਨਹੀਂ ਮੰਨਿਆ। ਇਸ ਤੋਂ ਬਾਅਦ ਪੁਲਿਸ ਨੇ ASI Surjit ਅਤੇ ਕਾਂਸਟੇਬਲ ਗੁਰਜੀਤ ਸਿੰਘ ਨੂੰ ਸਰਕਾਰੀ ਗਵਾਹ ਬਣਾਉਂਦੇ ਹੀ FIR ਦਰਜ ਕੀਤੀ। ਗਵਾਹਾਂ ਦੀ ਕਾਰਵਾਈ ਤੋਂ ਬਾਅਦ ਥਾਣਾ ਸਦਰ bathinda ਪੁਲਿਸ ਨੇ amandeepkaur ਨੂੰ ਗ੍ਰਿਫਤਾਰ ਕੀਤਾ। ਇਸ ਤੋਂ ਬਾਅਦ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਅਤੇ ਇੱਕ ਦਿਨ ਦਾ ਰਿਮਾਂਡ ਲਿਆ ਗਿਆ। ਇਸ ਦੌਰਾਨ ਜਦੋਂ ਮੀਡੀਆ ਨੇ amandeepkaur ਤੋਂ ਸਵਾਲ ਕੀਤਾ ਤਾਂ ਉਸ ਦਾ ਜਵਾਬ ਸੀ ਕਿ ਉਸ ਨੂੰ ਝੂਠਾ ਫਸਾਇਆ ਗਿਆ ਹੈ। ਅਦਾਲਤ ਵਿੱਚ ਪੇਸ਼ੀ ਦੇ ਦੌਰਾਨ ਉਸਨੇ ਮਾਸਕ ਅਤੇ ਚੁੰਨੀ ਨਾਲ ਮੂੰਹ ਢੱਕ ਕੇ ਰੱਖਿਆ ਹੋਇਆ ਸੀ। ਹੈਰੋਇਨ ਸਮੇਤ ਫੜੀ ਗਈ amandeepkaur ਕੋਲ ਇੱਕ ਨਹੀਂ ਸਗੋਂ ਦੋ thar ਹੋਣ ਦਾ ਦਾਅਵਾ ਕੀਤਾ ਗਿਆ ਹੈ। ਜਿਸ thar ਤੋਂ ਪੁਲਿਸ ਨੇ ਹੈਰੋਇਨ ਫੜੀ ਹੈ ਉਸ ਦਾ ਨੰਬਰ PB 05 AQ 7720 ਸੀ, ਜਦਕਿ ਇੰਸਟਾਗ੍ਰਾਮ ਰੀਲ ਵਿੱਚ ਜਿਸ thar ਦੇ ਬੋਨਟ ਤੇ ਕੇਕ ਕੱਟਦੀ ਹੈ ਉਹ ਨਜ਼ਰ ਆਉਂਦੀ ਹੈ ਤਾਂ ਉਸ ਦਾ ਨੰਬਰ PB 79 7888 ਹੈ। RTO ਦੇ ਐਪ ਵਿੱਚ ਇਹ ਕਾਰ ਕੈਸ਼ ਵਜੋਂ ਦਿਖਾਈ ਦੇ ਰਹੀ ਹੈ। ਇਸ ਮਾਮਲੇ ਦੇ ਵਿੱਚ ਪੁਲਿਸ ਦਾ ਕਹਿਣਾ ਹੈ ਕਿ ਇਹ ਅਮਨਦੀਪ ਦੇ ਨਾਂ ਤੇ ਹੈ ਵੀ ਜਾਂ ਨਹੀਂ, ਇਸ ਦਾ ਪਤਾ ਲਗਾਇਆ ਜਾ ਰਿਹਾ ਹੈ। bathinda ਦੇ ਵਿਰਾਟ ਗ੍ਰੀਨ ਵਿੱਚ amandeepkaur ਨੇ 8 ਮਰਲੇ ਵਿੱਚ ਆਲੀਸ਼ਾਨ ਕੋਠੀ ਬਣਾਈ ਹੋਈ ਹੈ। ਇਸ ਦੀ ਕੀਮਤ 2 ਕਰੋੜ ਰੁਪਏ ਦੱਸੀ ਜਾ ਰਹੀ ਹੈ। ਕੋਠੀ ਦੇ ਬਾਹਰ ਗੇਟ ਦੇ ਨਾਲ ਗ੍ਰੇਨਾਈਟ ਦੀ ਨੇਮ ਪਲੇਟ ਲੱਗੀ ਹੋਈ ਹੈ ਤੇ ਇਸ ਤੇ ਸੋਨੇ ਦੇ ਅੱਖਰਾਂ ਵਿੱਚ ਅਮਨ #168 ਲਿਖਿਆ ਹੋਇਆ ਹੈ। ਲੇਡੀ ਕਾਂਸਟੇਬਲ amandeepkaur ਤੇ ਕਥਿਤ ਸਾਥੀ ਬਲਵਿੰਦਰ ਉਰਫ ਸੋਨੂ ਦੀ ਪਤਨੀ ਗੁਰਮੀਤ ਕੌਰ ਨੇ ਲੇਡੀ ਕਾਂਸਟੇਬਲ amandeepkaur ਅਤੇ ਪਤੀ ਤੇ ਚਿੱਟਾ ਵੇਚਣ ਦੇ ਇਲਜ਼ਾਮ ਲਾਏ ਹਨ। ਉੱਥੇ ਹੀ ਸੋਨੂ ਨੇ ਵੀ ਪਤਨੀ ਤੇ ਸਿਰਸਾ ਦੇ ਵਿੱਚ ਪਰਚੇ ਹੋਣ ਦੇ ਇਲਜ਼ਾਮ ਲਾਏ ਹਨ ਅਤੇ ਕਿਹਾ ਹੈ ਕਿ ਉਸ ਦੀ ਪਤਨੀ ਸਹੀ ਨਹੀਂ ਹੈ, ਉਸ ਤੋਂ ਪੈਸਿਆਂ ਦੀ ਮੰਗ ਕਰਦੀ ਹੈ ਤੇ ਸਹੁਰੇ ਪਰਿਵਾਰ ਨੇ ਲੱਖਾਂ ਰੁਪਏ ਲਏ ਹਨ। ਬਲਵਿੰਦਰ ਉਰਫ ਸੋਨੂ bathinda ਅਦਾਲਤ ਦੇ ਵਿੱਚ ਪਤਨੀ ਅਤੇ ਪੁਲਿਸ ਦੇ ਖਿਲਾਫ ਮਾਨਹਾਨੀ ਦਾ ਕੇਸ ਕਰਨ ਦੇ ਲਈ ਪਹੁੰਚਿਆ ਸੀ। ਇਸ ਦੀ ਜਾਣਕਾਰੀ ਮਿਲਦੇ ਹੀ ਉਸ ਦੀ ਪਤਨੀ ਗੁਰਮੀਤ ਕੌਰ ਵੀ ਉੱਥੇ ਪਹੁੰਚ ਗਈ। ਦੋਵਾਂ ਵਿਚਕਾਰ ਥੱਪੜ ਚੱਲੇ ਅਤੇ ਇੱਕ ਦੂਜੇ ਨੂੰ ਗਲੇ ਤੋਂ ਫੜ ਲਿਆ। ਦੋਵਾਂ ਵਿਚਕਾਰ ਲਗਭਗ 10 ਮਿੰਟ ਤੱਕ ਇਹ ਹਾਈ ਵੋਲਟੇਜ ਡਰਾਮਾ ਚੱਲਿਆ ਤੇ ਇਸ ਤੋਂ ਬਾਅਦ ਇੱਕ ਪੁਲਿਸ ਕਰਮਚਾਰੀ ਨੇ ਦੋਵਾਂ ਨੂੰ ਛੁਡਵਾਇਆ, ਜਿਸ ਨੂੰ ਲੈ ਕੇ ਮਹਿਲਾ ਕਮਿਸ਼ਨ ਨੇ ਵੀ ਪ੍ਰਸ਼ਾਸਨ ਤੋਂ ਜਵਾਬ ਮੰਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਇੱਕ ਔਰਤ ਨੂੰ ਕੁੱਟਿਆ ਗਿਆ ਹੈ ਪ੍ਰਸ਼ਾਸਨ ਦੀ ਨਜ਼ਰ ਦੇ ਵਿੱਚ, ਤਾਂ ਇਸ ਨੂੰ ਲੈ ਕੇ ਵੀ bathinda ਦੇ SSP ਤੋਂ ਜਵਾਬ ਮੰਗਿਆ ਗਿਆ ਹੈ।